ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗੋਪਾਲ ਸਿੰਘ ਸਿੱਧੂ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਇੱਕ ਖਬਰ ਚੁਣੀ ਦੀ ਹੈ। ਖਬਰ ਦੀ ਪੜਚੋਲ ਤਾਂ ਅਸੀਂ ਕਰ ਲੈਂਦੇ ਹਾਂ, ਖਬਰ ਦੇ ਪਿੱਛੇ ਦੀ ਜਿਹੜੀ ਕਾਰਨ ਹੁੰਦੇ ਨੇ, ਪਿੱਛੇ ਦੇ ਮਨੋਰਥ ਹੁੰਦੇ ਨੇ, ਪਿੱਛੇ ਦੇ ਉਦੇਸ਼ ਹੁੰਦੇ ਨੇ ਜਿਹੜੇ, ਉਹ ਵਿਚਾਰ ਚਰਚਾ ਅਸੀਂ ਕਰਨੀ ਹੁੰਦੀ ਹੈ। ਖਬਰ ਦੇ ਪਿੱਛੇ ਦੀ ਖਬਰ ਬਾਰੇ ਵਿਚਾਰ ਚਰਚਾ ਕਰਨੀ ਹੁੰਦੀ ਹੈ। ਪ੍ਰੋਗਰਾਮ ਦਾ ਨਾਮ ਤਾਂ ਹੀ ਰੱਖਿਆ ਹੈ ਨਿਊਜ਼ ਬਿਹਾਈਂਡ ਨਿਊਜ਼। ਤਾਂ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਸੁਣਾਇਆ ਸੀ ਕਿ ਸ਼ਹੀਦੀ ਜੋੜ ਮੇਲੇ 'ਚ ਮਾਤਮੀ ਬਿਗਲ ਵਜਾਇਆ ਜਾਵੇਗਾ, ਵਿਰੋਧ ਹੋਇਆ, ਸੰਗਤਾਂ ਨੇ ਵੀ ਵਿਰੋਧ ਕੀਤਾ, ਸਿੱਖ ਸੰਸਥਾਵਾਂ ਨੇ ਵੀ ਵਿਰੋਧ ਕੀਤਾ ਕਿ ਜੈਕਾਰੇ ਲਾਉਣ ਵਾਲੀ ਇਹ ਕੌਮ ਹੈ, ਰਣਜੀਤ ਨਗਾਰੇ ਵਜਾਉਣ ਵਾਲੀ ਇਹ ਕੌਮ ਹੈ, ਇਹ ਕੌਮ ਸੋਗ ਕਰਨ ਵਾਲੀ ਨਹੀਂ ਹੈ, ਮਾਤਮ ਕਰਨ ਵਾਲੀ ਨਹੀਂ ਹੈ। ਪੰਜਾਬ ਸਰਕਾਰ ਦੇ ਫੈਸਲੇ ਨੇ ਇਹ ਜਿਹੜਾ ਸਿੱਖ ਸੰਗਤ ਦੇ ਵਿੱਚ ਰੋਹ ਕੀਤਾ ਸੀ, ਪਰ ਹੁਣ ਪੰਜਾਬ ਸਰਕਾਰ ਨੇ ਇਹ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਵਾਪਸ ਲੈ ਲਿਆ। ਮੁੱਖ ਮੰਤਰੀ ਨੇ ਬਕਾਇਦਾ ਟਵੀਟ ਕਰਕੇ ਕਿਹਾ ਕਿ ਮੈਂ ਕਿਸੇ ਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ, ਇਸ ਕਰਕੇ ਮੈਂ ਇਹ ਫੈਸਲਾ ਵਾਪਸ ਲੈਣਾ। ਇਹ ਖਬਰ ਦੇ ਉੱਤੇ ਵੀ ਵਿਚਾਰ ਚਰਚਾ ਕਰਾਂਗੇ। ਨਾਲ ਹੀ ਕੁਸ਼ਤੀ ਫੈਡਰੇਸ਼ਨ ਆਫ ਇੰਡੀਆ ਨੂੰ ਮੁਅੱਤਲ ਕਰ ਦਿੱਤਾ ਹੈ। ਪਹਿਲਾਂ ਕੀਤਾ ਗਿਆ ਜਾਰੀ, ਫਿਰ ਮੁਅੱਤਲ ਕਰ ਦਿੱਤਾ। ਕੀ ਕਾਰਨ ਨੇ, ਕਿਉਂ ਮੁਅੱਤਲ ਕੀਤਾ ਹੈ? ਹੰਝੂ ਜਿਹੜੇ ਮਹਿਲਾ ਪਹਿਲਵਾਨਾਂ ਦੇ ਨੇ, ਕਿਤੇ ਨਾ ਕਿਤੇ ਉਹ ਭਾਰੀ ਪਏ ਨੇ ਸਰਕਾਰ ਤੇ, ਇਸ ਦੇ ਉੱਤੇ ਵੀ ਵਿਚਾਰ ਚਰਚਾ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਨੇ ਬੰਗਲੌਰ ਦੇ ਵਿੱਚ ਮੀਟਿੰਗ ਕਰਕੇ ਕਹਿ ਦਿੱਤਾ ਹੈ ਕਿ ਆਉਣ ਵਾਲੀ ਛੱਬੀ ਫਰਵਰੀ ਨੂੰ ਅਸੀਂ ਮੁੜ ਦਿੱਲੀ ਵਿੱਚ ਆ ਰਹੇ ਹਾਂ, ਦਿੱਲੀ 'ਚ ਮੁੜ ਗੂੰਜਾਂਗੇ, ਅਸੀਂ ਆਪਣੀਆਂ ਮੰਗਾਂ ਪੂਰੀਆਂ ਕਰਵਾ ਕੇ ਹਟਾਂਗੇ। ਇਹ ਤਮਾਮ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਲਈ ਪ੍ਰੋਗਰਾਮ 'ਚ ਅਸੀਂ ਸੱਦਾ ਦਿੱਤਾ ਸੀਨੀਅਰ ਪੱਤਰਕਾਰ ਸਰਦਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ ਬਹੁਤ ਸਵਾਗਤ ਹੈ ਸਰ ਪ੍ਰੋਗਰਾਮ ਦੇ ਵਿੱਚ।
ਗੋਪਾਲ ਜੀ ਧੰਨਵਾਦ, ਦਰਸ਼ਕਾਂ ਨੂੰ ਵੀ ਬੜੇ ਪਿਆਰ ਨਾਲ, ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਜਿਸ ਮੁੱਦੇ ਦੀ ਤੁਸੀਂ ਗੋਪਾਲ ਜੀ ਗੱਲ ਕਰ ਰਹੇ ਹੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਪਿਛਲੇ ਦਿਨਾਂ 'ਚ global Punjab TV ਵੱਲੋਂ ਤੁਸੀਂ ਵੀ ਜਿਸ ਤਰੀਕੇ ਨਾਲ ਸ਼ਹੀਦੀ ਹਫ਼ਤੇ ਦੀ ਆਪਾਂ ਗੱਲ ਕਰ ਰਹੇ ਹਾਂ ਸੰਗਤਾਂ ਦੇ ਮੂਡ, ਸੰਗਤਾਂ ਕਿਸ ਕਦਰ ਜਿਹੜੀ ਕਿ ਗੁਰਦੁਆਰਾ ਸਾਹਿਬਾਨ 'ਚ ਨਤਮਸਤਕ ਹੁੰਦੀਆਂ, ਧਾਰਮਿਕ ਜਿੱਥੇ ਜਿੱਥੇ ਵੀ ਉਹਨਾਂ ਦੇ ਪ੍ਰੋਗਰਾਮ ਆ ਸਭ ਜਗ੍ਹਾ ਤੇ, ਚਾਹੇ ਚਮਕੌਰ ਸਾਹਿਬ ਦੀ ਗੱਲ ਕਰ ਲਈਏ, ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ, ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਦੀ ਗੱਲ ਕਰ ਲਈਏ, ਉਹ ਸਾਰੇ ਜਿੰਨਾ ਵੀ ਸਥਾਨਾਂ ਦੇ ਉੱਤੇ ਤੁਸੀਂ ਗਏ ਹੋ, ਜਿੱਥੇ ਕਵਰ ਕੀਤਾ ਹੈ, ਨਤਮਸਤਕ ਹੋਏ ਹੋ, ਸੰਗਤਾਂ ਦੇ ਦਰਸ਼ਨ ਕੀਤੇ ਹੈ, ਉੱਥੋਂ ਉਹ ਮੂਡ ਦਾ ਪ੍ਰਗਟਾਵਾ ਹੁੰਦਾ ਜਿਸ ਮੂਡ ਦਾ ਤੁਸੀਂ ਜ਼ਿਕਰ ਕੀਤਾ ਹੈ।
ਜੀ, ਹੂੰ ਜੀ, ਬਿਲਕੁਲ ਜੀ, ਹੂੰ ਹੂੰ ਜੀ ਜੀ, ਬਿਲਕੁਲ ਜੀ।
ਗੋਪਾਲ ਦੇਖੋ, ਇੱਕ ਹੁੰਦਾ ਹੈ ਕਿ ਵੀ ਇੱਕ ਸਿਸਟਮ ਹੁੰਦਾ ਹੈ ਕੋਈ, ਜਿਸ ਸਿਸਟਮ ਮੁਤਾਬਕ ਜਿਹੜਾ ਹੈਗਾ ਕੋਈ ਸੰਸਥਾ ਹੈ, ਕੋਈ ਧਾਰਮਿਕ ਜਿਹੜਾ ਹੈਗਾ ਜਿਸ ਤਰ੍ਹਾਂ ਦੀ ਰਹਿਤ ਮਰਿਆਦਾ ਉਹ ਚੱਲਦੀਆਂ ਹੈਗੀਆਂ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਤੇ ਲੱਗਦਾ ਕਿ ਆਪਣੇ ਤੌਰ ਉੱਤੇ ਜਾ ਕੇ ਇਸ ਮਾਮਲੇ ਬਾਰੇ ਫੈਸਲਾ ਲਿਆ ਕਿ ਸਤਾਈ ਦਸੰਬਰ ਨੂੰ ਜਿਹੜਾ ਹੈਗਾ, ਜਦੋਂ ਆਪਾਂ ਗੱਲ ਕਰ ਰਹੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮਾਮਲੇ 'ਚ, ਤਾਂ ਉਹ ਕਹਿੰਦੇ ਕਿ ਮਾਤਮੀ ਬਿਗਲ ਜਿਹੜਾ ਹੈਗਾ ਦਸ ਵਜੇ ਕੁਝ ਮਿੰਟਾਂ ਤੇ ਵਜਾਇਆ ਜਾਏਗਾ।
ਹੂੰ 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 ਜੀ ਜੀ ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈਗਾ ਉਸ ਦਿਨ ਜਿਹੜਾ ਹੈਗਾ ਜਿਹੜੇ ਸਾਡੀ ਸ਼ਹਾਦਤ ਹੋਈ ਹੈ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ, ਉਹਨਾਂ ਦੇ ਪ੍ਰਤੀ ਆਪਾਂ ਮਾਤਮੀ ਬਿਗਲ ਜਿਹੜਾ ਵਜਾਵਾਂਗੇ ਤੇ ਸਾਰੀਆਂ ਸੰਗਤਾਂ ਨੂੰ ਉਸ ਮੌਕੇ ਜਿਹੜਾ ਹੈਗਾ ਨਤਮਸਤਕ ਹੋਣਾ ਚਾਹੀਦਾ।
ਹੂੰ ਜੀ।
ਉਹਨਾਂ ਦਾ ਜਿਹੜਾ ਸੁਨੇਹਾ ਸੀ, ਜਿਸ ਤਰੀਕੇ ਨਾਲ ਗੱਲ ਕੀਤੀ ਗਈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬਹੁਤ ਹੀ ਸਪਸ਼ਟ ਤੌਰ ਤੇ ਗੱਲ ਕਹੀ ਗਈ ਹੈ।
ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇੱਕ ਦਿਨ ਪਹਿਲਾਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉਹਨਾਂ ਨੇ ਗੱਲ ਕਹੀ ਸੀ ਕਿ ਵੀ ਜੇ ਆਪਾਂ ਇਸ ਮੁੱਦੇ ਦਾ ਜ਼ਿਕਰ ਕਰੀਏ ਤਾਂ ਦੇਖੋ ਸਿੱਖ ਸੰਗਤਾਂ ਦੀ ਇੱਕ ਆਪਣੀ ਭਾਵਨਾ ਹੈਗੀ ਹੈ, ਉਹਨਾਂ ਦੀ ਆਪਣੀ ਸ਼ਰਧਾ ਹੈਗੀ ਹੈ, ਔਰ ਸਿੱਖਾਂ ਦੀ ਜਿਹੜੀ ਹੈਗੀ ਹੈ ਮਰਿਆਦਾ ਮੁਤਾਬਕ ਜੇ ਆਪਾਂ ਗੱਲ ਕਰੀਏ, ਉਹ ਕਹਿੰਦੇ ਸਾਡੇ ਮਾਤਮੀ ਬਿਗਲ ਦੀ ਕੋਈ ਜਗ੍ਹਾ ਹੀ ਨਹੀਂ।
ਹੂੰ ਹੂੰ ਜੀ, ਬਿਲਕੁਲ ਨਹੀਂ।
ਸ਼ਹਾਦਤ ਤਾਂ ਲਾਸਾਨੀ ਹੁੰਦੀ ਹੈ ਜਿਹੜੀ ਹਮੇਸ਼ਾ ਚੜ੍ਹਦੀ ਕਲਾ ਦਾ ਸੁਨੇਹਾ ਦਿੰਦੀ ਹੈ, ਤੇ ਤੁਸੀਂ ਕਿਸ ਕਦਰ ਇਹ ਗੱਲ ਕਰਦੇ ਹੋ ਜਿਹੜਾ ਹੈਗਾ ਮਾਤਮੀ ਬਿਗਲ ਦੀ।
ਹੂੰ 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 ਜੀ।
ਸੋ ਇਸ ਗੱਲ ਦਾ ਡਟ ਕੇ ਵਿਰੋਧ ਹੋਇਆ।
ਹੂੰ
ਇਕੱਲਾ ਇਹ ਨਹੀਂ ਕਿ ਅਕਾਲ ਤਖਤ ਦੇ ਜਥੇਦਾਰ ਵੱਲੋਂ, ਵੱਖ-ਵੱਖ ਸਿੱਖ ਸੰਸਥਾਵਾਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਕਿਹਾ ਗਿਆ ਸਰਕਾਰ ਨੂੰ ਕਿ ਵੀ ਇਹ ਤੁਸੀਂ ਕੀ ਗੱਲ ਕਰ ਰਹੇ ਹੋ, ਸਾਡੇ 'ਚ ਤਾਂ ਕੋਈ ਮਾਤਮੀ ਬਿਗਲ ਦਾ ਕੋਈ ਜਗ੍ਹਾ ਹੀ ਨਹੀਂ ਹੈਗੀ, ਸਥਾਨ ਹੀ ਨਹੀਂ ਹੈ ਇਸ ਗੱਲ ਦਾ।
ਜੀ ਹੂੰ ਥਾਂ ਜੀ ਨਹੀਂ ਹੈ ਜੀ, ਬਿਲਕੁਲ ਜੀ।
ਬੇਸ਼ੱਕ ਸ਼ਹਾਦਤਾਂ, ਪਰ ਸ਼ਹਾਦਤਾਂ ਵੀ ਚੜ੍ਹਦੀ ਕਲਾ ਦਾ ਸੂਚਕ ਹੈ ਤੇ ਅਸੀਂ ਨਤਮਸਤਕ ਹੁੰਦੇ ਹਾਂ ਸ਼ਹਾਦਤ ਦੇ ਪ੍ਰਤੀ, ਨਾ ਕਿ ਅਸੀਂ ਉਦਾਸੀਨ ਹੁੰਦੇ ਹਾਂ।
ਹੂੰ ਬਿਲਕੁਲ।
ਦੇਖੋ ਗੋਪਾਲ, ਉਦਾਸੀਨ ਹੋਣਾ ਹੋਰ ਗੱਲ ਹੈ, ਸ਼ਹਾਦਤ ਦੇ ਹੁੰਦਿਆਂ ਚੜ੍ਹਦੀ ਕਲਾ 'ਚ ਹੋਰ ਗੱਲ ਹੈ।
ਹੂੰ ਬਿਲਕੁਲ।
ਜਿੱਦਾਂ ਆਪਾਂ ਗੱਲ ਕਰਦੇ, ਦੇਖੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਪਰ ਉਹਦੇ ਨਾਲ ਜਿਹੜਾ ਸਿੱਖ ਜਗਤ, ਸਿੱਖ ਦੁਨੀਆ ਭਰ ਜਿਹੜਾ ਬੈਠਾ ਸਿੱਖ ਹੈ, ਜਦੋਂ ਵੀ ਇਹ ਮਾਮਲਾ ਸਾਹਮਣੇ ਆਉਂਦਾ, ਉਹਨਾਂ ਦੇ ਇਹ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਤਾਂ ਉਹਦੇ ਨਾਲ ਉਹ ਇੱਕ ਤਰ੍ਹਾਂ ਦਾ ਉਹਨਾਂ ਦੇ ਅੰਦਰ ਇੱਕ ਨਵੀਂ ਕਿਸਮ ਦਾ ਜਜ਼ਬਾ ਸਿੱਖੀ ਦੇ ਪ੍ਰਤੀ ਆਉਂਦਾ ਹੈ ਕਿ ਸਾਡੇ ਲਈ ਜਿਹੜਾ ਕਿ ਸਾਹਿਬਜ਼ਾਦਿਆਂ ਨੇ ਕਿਸ ਕਦਰ ਕੁਰਬਾਨੀਆਂ ਕੀਤੀਆਂ, ਗੁਰੂ ਸਾਹਿਬ ਨੇ ਕਿਸ ਕਦਰ ਕੁਰਬਾਨੀ ਕੀਤੀ।
ਹੂੰ ਜੀ, ਹੂੰ ਬਿਲਕੁਲ ਜੀ। ਹੂੰ
ਸਾਰਾ ਦੇਸ਼ ਨਤਮਸਤਕ ਹੁੰਦਾ ਹੈ, ਦੁਨੀਆ ਭਰ 'ਚ ਬੈਠੇ ਪੰਜਾਬੀ ਨਤਮਸਤਕ ਹੁੰਦੇ ਆ, ਤੇ ਉਸ ਦੇ ਚੱਲਦਿਆਂ ਜਿਹੜਾ ਬਿਗਲ ਵਜਾਉਣ ਦੀ ਜਿਹੜੀ ਪ੍ਰਥਾ ਦੀ ਗੱਲ ਸ਼ੁਰੂਆਤ ਕਰਨ ਦੀ ਕੋਸ਼ਿਸ਼ ਕੀਤੀ ਮੁੱਖ ਮੰਤਰੀ bhagwant mann ਨੇ, ਮੈਂ ਕਹਿੰਦਾ ਕਿ ਚੰਗੀ ਗੱਲ ਹੈ ਕਿ ਉਹਨਾਂ ਨੇ ਵਾਪਸ ਲੈ ਲਿਆ ਫੈਸਲਾ ਕਿ ਜੀ ਮੈਂ ਜਿਹੜਾ ਹੈਗਾ ਬਿਗਲ ਵਜਾਉਣ ਦਾ ਜਿਹੜਾ ਫੈਸਲਾ ਲਿਆ ਗਿਆ ਸੀ ਉਹ ਵਾਪਸ ਲੈਣਾ।
ਹੂੰ ਹੂੰ ਬਿਲਕੁਲ ਜੀ। ਹੂੰ
ਵਾਪਸ ਲੈਂਦਿਆਂ ਉਹਨੇ ਇਹ ਗੱਲ ਵੀ ਕਹੀ ਹੈ ਕਿ ਵੀ ਦੇਖੋ ਮੈਂ ਚਾਹੇ ਠੀਕ ਲਹਿਜ਼ੇ ਨਾਲ ਫੈਸਲਾ ਲਿਆ ਸੀ, ਪਰ ਕਿਉਂਕਿ ਸਿੱਖ ਸੰਗਤਾਂ ਨੇ ਜੋ ਕਿਹਾ, ਮੈਂ ਨਹੀਂ ਚਾਹੁੰਦਾ ਉਹਦੇ ਮੁਤਾਬਕ ਕੋਈ ਇਹਨਾਂ ਪਵਿੱਤਰ ਦਿਹਾੜਿਆਂ ਦੇ ਵਿੱਚ ਕੋਈ ਵਾਦ ਵਿਵਾਦ ਦਾ ਮਾਮਲਾ ਛੇੜਿਆ ਜਾਵੇ, ਇਸ ਕਰਕੇ ਮੈਂ ਫੈਸਲਾ ਵਾਪਸ ਲੈਣਾ।
ਹੂੰ ਹੂੰ ਬਿਲਕੁਲ ਜੀ।
ਮੈਂ ਕਹਿੰਦਾ ਕਿ ਵੀ ਜੇ ਫੈਸਲਾ ਲਿਆ ਗਿਆ ਸੀ ਉਹਨਾਂ ਵੱਲੋਂ ਚੰਗਾ ਨਹੀਂ ਸੀ ਲਿਆ ਗਿਆ, ਪਰ ਜੇ ਫੈਸਲਾ ਵਾਪਸ ਲਿਆ ਗਿਆ ਤਾਂ ਘੱਟੋ ਘੱਟ ਉਹਨਾਂ ਨੇ ਇੱਕ ਇਸ ਗੱਲ ਦਾ ਸੁਨੇਹਾ ਜ਼ਰੂਰ ਦਿੱਤਾ ਹੈ ਕਿ ਜੋ ਸਿੱਖ ਸੰਗਤਾਂ ਚਾਹੁੰਦੀਆਂ, ਅਕਾਲ ਤਖਤ ਦੇ ਜਥੇਦਾਰ ਨੇ ਕਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ, ਉਹਦੇ ਮੁਤਾਬਕ ਉਹਨਾਂ ਨੇ ਫੈਸਲਾ ਲਿਆ।
ਹੂੰ ਹੂੰ ਜੀ,
ਹੁਣ ਇਹ ਜ਼ਰੂਰ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜਾ ਇੱਕ ਆਦੇਸ਼ ਦਿੱਤਾ ਹੈ ਜਾਂ ਅਪੀਲ ਕੀਤੀ ਹੈ ਕਿ ਅਠਾਈ ਦਸੰਬਰ ਨੂੰ ਜਿਹੜਾ ਹੈਗਾ ਉਹਨਾਂ ਸਮਾਂ ਵੀ ਨਿਸ਼ਚਿਤ ਕੀਤਾ ਦਸ ਵਜੇ ਦਾ ਕੁਝ ਮਿੰਟਾਂ ਦਾ, ਤੇ ਉਸ ਮੌਕੇ ਤੇ ਜਿਹੜਾ ਹੈਗਾ ਮੂਲ ਮੰਤਰ ਦਾ ਜਾਪ ਕੀਤਾ ਜਾਏ, ਸਾਰੀਆਂ ਸੰਗਤਾਂ ਵੱਲੋਂ ਪਾਠ ਕੀਤਾ ਜਾਏ, ਤਾਂ ਕਿ ਜਿਹੜੀ ਸ਼ਹਾਦਤ ਹੈ ਉਹਦੇ ਪ੍ਰਤੀ ਆਪਾਂ ਨਤਮਸਤਕ ਹੋ ਸਕੀਏ।
ਹੂੰ ਹੂੰ ਜੀ, ਜੀ, ਹੂੰ
ਇਹ ਤਾਂ ਇੱਕ ਸੁਨੇਹਾ ਜਿਹੜਾ ਹੈਗਾ ਚੜ੍ਹਦੀ ਕਲਾ ਦਾ ਸੁਨੇਹਾ।
ਜੀ,
ਸੋ ਇਸ ਕਰਕੇ ਜਿਹੜਾ ਮਾਤਮੀ ਬਿਗਲ ਸੀ ਉਹ ਚੜ੍ਹਦੀ ਕਲਾ ਦਾ ਸੂਚਕ ਨਹੀਂ ਸੀ ਕਿਸੇ ਵੀ ਤਰੀਕੇ ਨਾਲ, ਸਾਰਿਆਂ ਵੱਲੋਂ ਵਿਰੋਧ ਕੀਤਾ ਗਿਆ।
ਬਿਲਕੁਲ। ਹੂੰ
ਉਹਦੇ ਲਈ ਇੱਕ ਗੱਲ ਗੋਪਾਲ ਮੈਂ ਜ਼ਰੂਰ, ਫਿਰ ਤੁਸੀਂ ਅੱਗੇ ਸਵਾਲ ਲਿਓ, ਇਹਦੇ 'ਚ ਬੇਸ਼ੱਕ ਸਿੱਖ ਸੰਗਤਾਂ 'ਚ ਜਥੇਬੰਦੀਆਂ 'ਚ ਕਈ ਮਾਮਲਿਆਂ ਤੇ ਕਈ ਮੁੱਦਿਆਂ ਤੇ ਹੁੰਦਾ ਕਿ ਮਤਭੇਦ ਹੁੰਦੇ ਆ, ਕੋਈ ਇੱਕ ਗੱਲ ਕਹਿੰਦਾ, ਕੋਈ ਦੂਜੀ ਗੱਲ ਕਹਿੰਦਾ, ਪਰ ਇਹ ਦੇਖਿਆ ਕਿ ਜਦੋਂ ਇਹ ਮਾਮਲਾ ਆਇਆ, ਇਸ ਮਾਮਲੇ 'ਚ ਚਾਹੇ ਆਪਸੀ ਕਿੰਨੇ ਵੀ ਮਤਭੇਦ ਹੋਣ, ਇਸ ਮਾਮਲੇ ਤੇ ਸਾਰਿਆਂ ਨੇ ਇੱਕੋ ਰਾਏ ਦਿੱਤੀ, ਇੱਕੋ ਆਵਾਜ਼ ਬੋਲੇ ਕਿ ਵੀ ਨਹੀਂ, ਮਾਤਮੀ ਬਿਗਲ ਦੀ ਕੋਈ ਜਗ੍ਹਾ ਨਹੀਂ ਹੈ ਸਿੱਖ ਪਰੰਪਰਾ ਦੇ ਵਿੱਚ, ਇਸ ਕਰਕੇ ਵਾਪਸ ਲੈ ਲਿਆ ਗਿਆ।
ਜੀ, ਹੂੰ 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 ਹੂੰ
ਚੰਗੀ ਗੱਲ ਹੈ, ਮੈਂ ਕਹਿੰਦਾ ਇਹ ਵੀ ਉਹਨਾਂ ਨੇ ਇੱਕ ਆਪਣੇ ਆਪ 'ਚ ਇੱਕ ਚੰਗਾ ਫੈਸਲਾ ਲਿਆ।
ਹੂੰ
ਬੇਸ਼ੱਕ ਪਹਿਲਾਂ ਦੂਜਾ ਫੈਸਲਾ ਲਿਆ ਸੀ, ਪਰ ਹੁਣ ਜਿਹੜਾ ਵਾਪਸ ਲਿਆ, ਕਹਿੰਦੇ ਕਿ ਜੇ ਗੱਲ ਮੰਨ ਲਈ ਜਾਵੇ ਤਾਂ ਉਹ ਵੀ ਆਪਣੇ ਆਪ 'ਚ ਚੰਗਾ ਫੈਸਲਾ ਹੁੰਦਾ
ਹੂੰ ਜੀ ਜੀ ਬਿਲਕੁਲ। ਜਿਸ ਤਰ੍ਹਾਂ ਸਿੱਖ ਸੰਗਤ ਦੇ ਤੁਸੀਂ ਸੁਭਾਅ ਦੀ ਗੱਲ ਕੀਤੀ, ਜਦੋਂ ਆਪਾਂ ਇਸ ਸਥਾਨਾਂ ਤੇ ਜਾਂਦੇ ਹਾਂ ਤਾਂ ਸਿੱਖ ਸੰਗਤ ਤਾਂ ਇਹੀ ਕਹਿੰਦੀ ਹੈ ਜੀ ਕਿ ਮਾਤਮ ਨਾਂ ਦਾ ਸ਼ਬਦ ਤਾਂ ਸਾਡੇ ਵਿਆਕਰਣ ਵਿੱਚ ਹੀ ਨਹੀਂ ਆਉਂਦਾ, ਅਸੀਂ ਤਾਂ ਚੜ੍ਹਦੀ ਕਲਾ ਵਿੱਚ ਰਹਿਣਾ ਜਾਣਦੇ ਹਾਂ।
ਜੀ।
ਇਹੀ ਗੱਲ ਆਪਾਂ ਜੇ ਪਿਛਲੇ ਸਾਲ ਦੀ ਕਰੀਏ ਤਾਂ ਸੈਂਟਰ ਵੱਲੋਂ ਕਿਹਾ ਗਿਆ ਸੀ ਕਿ ਸਤਾਈ ਤਰੀਕ ਨੂੰ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧ 'ਚ ਇਸ ਦਿਨ ਨੂੰ ਵੀਰਵਾਲ ਵੀਰ ਬਾਲ ਦਿਵਸ ਦੇ ਨਾਂ ਨਾਲ ਜਾਣਿਆ ਜਾਵੇਗਾ।
ਹੂੰ ਹੂੰ ਹੂੰ
ਉਸ ਗੱਲ ਦਾ ਵੀ ਵਿਰੋਧ ਹੋਇਆ ਸੀ ਕਿ ਇਹ ਸਾਡੇ ਬਾਬੇ ਨੇ, ਇਹ ਬਾਲ ਨਹੀਂ ਨੇ, ਕਿਉਂਕਿ ਇਹ ਦੇਖਣ ਨੂੰ ਬੇਸ਼ੱਕ ਬਾਲ ਨੇ, ਬੱਚੇ ਨੇ, ਪਰ ਬੋਲਾਂ ਦੇ ਤਾਂ ਇਹ ਬਾਬੇ ਨੇ। ਉਹ ਵੀ ਸ਼ਰਧਾ ਸਤਿਕਾਰ ਤਹਿਤ ਵਿਰੋਧ ਹੋਇਆ ਉਸ ਗੱਲ ਦਾ।
ਹੂੰ
ਉਹੀ ਸੇਮ ਗੱਲ ਇਸ ਵਕਤ ਸੀਗੀ ਕਿ ਮਾਤਮੀ ਬਿਗਲ ਵਜਾਉਣਾ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਸੁਭਾਅ ਦੇ ਖਿਲਾਫ ਸੀ, ਉਹਨਾਂ ਦੀ ਭਾਵਨਾ ਦੇ ਖਿਲਾਫ ਸੀ। ਇਸੇ ਕਰਕੇ ਭਗਵੰਤ ਮਾਨ ਨੇ ਫੈਸਲਾ ਜਿਹੜਾ ਉਹ ਸਾਡੇ ਮੁੱਖ ਮੰਤਰੀ ਨੇ ਵਾਪਸ ਲੈ ਲਿਆ
ਬਿਲਕੁਲ। ਜਿਹੜਾ ਗੋਪਾਲ, ਜਿੱਦਾਂ ਤੁਸੀਂ ਕਹਿੰਦੇ ਭਗਵੰਤ ਮਾਨ ਨੇ ਫੈਸਲਾ ਵਾਪਸ ਲੈ ਲਿਆ, ਚੰਗੀ ਗੱਲ ਕੀਤੀ, ਪਰ ਵੀਰ ਬਾਲ ਦਿਵਸ ਵਾਲਾ ਫੈਸਲਾ ਕੇਂਦਰ ਵੱਲੋਂ ਵਾਪਸ ਨਹੀਂ ਲਿਆ ਗਿਆ।
ਜੀ।
ਜੇ ਕਿਤੇ ਇਸ ਭਾਵਨਾ ਅਧੀਨ ਕੇਂਦਰ ਵੱਲੋਂ ਵੀ ਲੈ ਕੇ ਦੇਖੋ, ਗੱਲ ਤਾਂ ਢੁਕਵੇਂ ਸ਼ਬਦਾਂ ਦੀ, ਸਤਿਕਾਰਤ ਸ਼ਬਦਾਂ ਦੀ ਇਸਤੇਮਾਲ ਕਰਨ ਦੀ ਹੈ ਨਾ।
ਹੂੰ ਹੂੰ
ਜਿੱਦਾਂ ਤੁਸੀਂ ਕਿਹਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਹੈਗੀ ਹੈ, ਜਿਸ ਤਰ੍ਹਾਂ ਨਤਮਸਤਕ ਹੁੰਦੇ ਆ ਬਾਬਿਆਂ ਦੇ ਰੂਪ 'ਚ, ਉਹਨਾਂ ਨੂੰ ਸਤਿਕਾਰ ਦੇ ਰੂਪ 'ਚ ਯਾਦ ਕੀਤਾ ਜਾਂਦਾ ਹੈ, ਕਿਉਂਕਿ ਵੀਰ ਬਾਲ ਦਿਵਸ ਆਪਣੇ ਆਪ 'ਚ ਇੱਕ ਵੱਖਰੀ ਕਿਸਮ ਦਾ ਸੁਨੇਹਾ ਦਿੰਦਾ, ਜਿਹੜਾ ਉਹ ਸ਼ਹਾਦਤ ਤੇ ਉਸ ਤਰ੍ਹਾਂ ਉਹਨਾਂ ਸ਼ਬਦਾਂ ਨਾਲ ਪੂਰਾ ਨਹੀਂ ਉਤਰਦਾ ਜਿਸ ਸ਼ਹਾਦਤ ਪ੍ਰਤੀ ਦੁਨੀਆ ਭਰ 'ਚ ਬੈਠਾ ਸਿੱਖ ਨਤਮਸਤਕ ਹੁੰਦਾ, ਜਾਂ ਜੋ ਉਹਨਾਂ ਦੀਆਂ ਭਾਵਨਾ ਉਹਨਾਂ ਦੀਆਂ ਭਾਵਨਾਵਾਂ ਤੇ ਪੂਰਾ ਨਹੀਂ ਉਤਰਦਾ।
ਹੂੰ ਬਿਲਕੁਲ ਜੀ। ਹੂੰ ਹੂੰ ਜੀ।
ਸੋ ਕੇਂਦਰ ਨੇ ਇਸ ਦੇ ਮਾਮਲੇ ਤੇ ਆਪਣਾ ਅੜੀਅਲ ਵਤੀਰਾ ਰੱਖਦਿਆਂ, ਇਹ ਤਾਂ ਠੀਕ ਹੈ ਉਹ ਕਹਿੰਦੇ ਕਿ ਅਸੀਂ ਉਸ ਦਿਨ ਨੂੰ ਜਿਹੜਾ ਹੈਗਾ ਦੇਸ਼ ਭਰ 'ਚ ਚੇਤੇ ਕਰਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਚੇਤੇ ਕਰਦੇ ਹਾਂ, ਪਰ ਸ਼ਹਾਦਤ ਕਰਨ ਦਾ ਢੰਗ ਤਰੀਕਾ ਉਹੀ ਹੋਣਾ ਚਾਹੀਦਾ ਜਿਹੜਾ ਸਿੱਖ ਸੰਗਤ ਨੂੰ ਪ੍ਰਵਾਨ ਹੋਵੇ।
ਹੂੰ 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 ਕੇਂਦਰ ਨੇ ਸ਼੍ਰੋਮਣੀ ਕਮੇਟੀ ਤੋਂ ਵੀ ਕੁਝ ਨਹੀਂ ਪੁੱਛਿਆ ਜੀ। ਜੇਕਰ ਕਿਸੇ ਸਕੂਲ ਦੇ ਵਿੱਚ ਕੋਈ ਇੱਟ ਵੀ ਲਾਉਣੀ ਹੋਵੇ ਜੀ, ਕਿਸੇ ਕੰਧ ਦੀ ਉਸਾਰੀ ਕਰਨੀ ਹੋਵੇ, ਆਪਾਂ ਨੂੰ ਪ੍ਰਿੰਸੀਪਲ ਨੂੰ ਪੁੱਛਣਾ ਪੈਂਦਾ, ਆਗਿਆ ਲੈਣੀ ਪੈਂਦੀ ਹੈ।
ਗੋਪਾਲ ਮੈਂ ਗੋਪਾਲ ਮੈਂ ਕਹਾਂਗਾ ਅੱਗੇ ਦੇਖੋ, ਕਿਸ ਕਦਰ ਨਾ ਤੁਸੀਂ ਜਿਹੜੀਆਂ ਸਰਕਾਰਾਂ ਹੁੰਦੀਆਂ ਆਪਣੇ ਮੁਤਾਬਕ ਸ਼ਬਦਾਂ ਨੂੰ ਤੋੜ ਮਰੋੜਦੀਆਂ ਜਿਹੜੀਆਂ।
ਸਰਮੌਰ ਸੰਸਥਾ ਹੈ ਸ਼੍ਰੋਮਣੀ ਕਮੇਟੀ। ਹੂੰ ਹੂੰ
ਦੇਖੋ ਆਪਾਂ ਬੜੇ ਬਹੁਤ ਹੀ ਭਾਵਨਾ ਵਾਲੇ ਮੁੱਦੇ ਤੇ ਗੱਲ ਕਰ ਰਹੇ ਹਾਂ।
ਜੀ
ਜਦੋਂ ਆਪਾਂ ਇਸ ਮਾਮਲੇ ਦੀ ਗੱਲ ਕਰ ਰਹੇ ਹਾਂ ਤਾਂ ਕੇਂਦਰ ਨੇ ਕੋਈ ਸਕੀਮਾਂ ਸਿਹਤ ਸੇਵਾਵਾਂ ਨਾਲ ਲਾਗੂ ਕੀਤੀਆਂ ਹਨਾ, ਪੰਜਾਬ ਵਾਲਿਆਂ ਨੇ ਉਹਨਾਂ ਦਾ ਨਾਮ ਬਦਲ ਕੇ ਹੋਰ ਰੱਖਤਾ।
ਹੂੰ ਹੂੰ
ਮਰੀਜ਼ ਤਾਂ ਮਰੀਜ਼ ਹੀ ਹੈ ਨਾ, ਸਿਹਤ ਸੇਵਾਵਾਂ ਦੇ ਨਾਂ ਬਦਲਣ ਦੇ ਨਾਲ ਮਰੀਜ਼ ਦੀ ਪਰਿਭਾਸ਼ਾ ਤਾਂ ਨਹੀਂ ਬਦਲ ਜਾਂਦੀ।
ਹੂੰ ਬਿਲਕੁਲ ਹੂੰ ਬਿਲਕੁਲ ਜੀ, ਸਹੀ ਗੱਲ ਹੈ।
ਤੇ ਕੇਂਦਰ ਵਾਲਿਆਂ ਨੇ ਕਿਹਾ ਕਿ ਅਸੀਂ ਨਹੀਂ ਜੀ ਪੈਸੇ ਦਿੰਦੇ, ਕਿਉਂਕਿ ਸਾਡਾ ਜਿਹੜਾ ਕਿ ਸ਼ਬਦ ਬਦਲ ਕੇ ਨਵੇਂ ਰੱਖ ਦਿੱਤੇ ਗਏ।
ਹੂੰ ਹੂੰ
ਹੁਣ ਜਿਹੜਾ ਵੀਰ ਬਾਲ ਦਿਵਸ ਹੈ, ਬੇਸ਼ੱਕ ਤੁਸੀਂ ਕੇਂਦਰ ਵੱਲੋਂ ਕਿਹਾ ਜਾ ਰਿਹਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਅਰਪਿਤ ਹੀ ਦਿਨ ਹੈ, ਪਰ ਨਾਂ ਕਿਉਂ ਬਦਲਿਆ ਗਿਆ?
ਹੂੰ ਬਿਲਕੁਲ।
ਜੇ ਤੁਸੀਂ ਇੱਕ ਦੁਨਿਆਵੀ ਗੱਲ ਜਿਹੜੀ ਹੈਗੀ ਹੈ ਜਿਹਦੇ ਨਾਲ ਕੋਈ ਫਰਕ ਵੀ ਨਹੀਂ ਪੈਣ ਲੱਗਿਆ, ਕਿ ਤੁਸੀਂ ਇੱਕ ਸਿਹਤ ਸੇਵਾਵਾਂ ਦੀ ਸਕੀਮ ਦਾ ਨਾਂ ਜਿਹੜੀ ਕੇਂਦਰ ਦੀ ਸਕੀਮ ਹੈ ਉਹ ਪੰਜਾਬ ਵਾਲਿਆਂ ਨੇ ਬਦਲ ਕੇ ਹੋਰ ਨਾਂ ਰੱਖਤਾ, ਤਾਂ ਬਹੁਤ ਜ਼ਿਆਦਾ ਤਕਲੀਫ ਕਿ ਕਿਉਂ ਬਦਲਿਆ, ਪੈਸੇ ਹੀ ਰੋਕ ਲਏ।
ਹੂੰ ਹੂੰ ਬਿਲਕੁਲ ਜੀ, ਸਹੀ ਗੱਲ ਹੈ।
ਤੇ ਇੱਕ ਸਿੱਖੀ ਲਾਸਾਨੀ ਸ਼ਹਾਦਤ ਦੀ ਜਿੱਥੇ ਗੱਲ ਕਰਦੀ ਹੈ, ਤੁਸੀਂ ਉਹਨਾਂ ਦਾ ਨਾਂ ਬਦਲਤਾ, ਉਹ ਕਹਿੰਦੇ ਵੀ ਕਿਉਂ ਬਦਲਿਆ, ਉੱਥੇ ਤੁਸੀਂ ਕਹਿੰਦੇ ਕਿ ਨਹੀਂ ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ।
ਹੂੰ ਹੂੰ
ਸੋ ਜੇ ਤੁਸੀਂ ਤੁਹਾਡੇ ਮਨ 'ਚ ਸ਼ਰਧਾ ਜਾਂ ਸਤਿਕਾਰ ਹੈ ਨਾ, ਤਾਂ ਫਿਰ ਜਿਹੜਾ ਉੱਥੇ ਇਸ ਵਿਵਸਥਾ ਦੇ ਵਿੱਚ ਜਿਹੜਾ ਅੜੀਅਲ ਵਤੀਰਾ ਹੈ ਗੋਪਾਲ, ਉਹ ਕਿਤੇ ਨਹੀਂ ਆਉਂਦਾ।
ਬਿਲਕੁਲ ਹੂੰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਤਾਂ ਸੋਭਾ ਦੇਣੀ ਬਣਦੀ ਹੈ ਜੀ ਕਿ ਉਹਨਾਂ ਨੇ ਆਪਣਾ ਫੈਸਲਾ ਵਾਪਸ ਲੈ ਲਿਆ, ਅੜੀਅਲ ਵਤੀਰਾ ਨਹੀਂ ਵਿਖਾਇਆ, ਪਰ ਕੇਂਦਰ ਅੜੀਅਲ ਹੈ।
ਐਬਸੋਲੂਟਲੀ ਬਿਲਕੁਲ ਸਹੀ ਹੈ, ਕੇਂਦਰ ਅੜੀਅਲ ਹੈ। ਔਰ ਅੜੀਅਲ ਹੋਣ ਦੇ ਨਾਲ ਨਾਲ ਦੇਖੋ ਤੁਹਾਨੂੰ ਇਹ ਵੀ ਲੱਗਦਾ ਕਿ ਠੀਕ ਹੈ, ਅਸੀਂ ਕਹਿੰਦੇ ਹਾਂ ਕਿ ਉਹਨਾਂ ਦੀ ਸ਼ਹਾਦਤ ਦੀ ਗੱਲ ਕਰਦੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਹਿੰਦੇ ਸੀ ਚੇਤੇ ਕਰਦੇ ਹਾਂ, ਇੱਕ ਚੰਗੀ ਗੱਲ ਹੈ।
ਹੂੰ
ਪਰ ਜੇ ਤੁਸੀਂ ਜਿਹੜਾ ਸਿੱਖ ਫਲਸਫਾ ਹੈ, ਮਰਿਆਦਾ ਹੈਗੀ, ਉਹ ਕਹਿੰਦੇ ਵੀ ਨਹੀਂ ਇਹਨੂੰ ਇਸ ਢੰਗ ਤਰੀਕੇ ਨਾਲ ਯਾਦ ਕੀਤਾ ਜਾਵੇ। ਦੇਖੋ ਜਿਹਦੀ ਪਰੰਪਰਾ ਹੁੰਦੀ ਹੈ, ਜਿਹਦੀ ਵਿਰਾਸਤ ਹੈ, ਜੇ ਉਹਦੇ ਮੁਤਾਬਕ ਕੋਈ ਫੈਸਲਾ ਲੈਣਾ ਤਾਂ ਉਹਨਾਂ ਦੇ ਮੁਤਾਬਕ ਫੈਸਲਾ ਲਿਆ ਜਾਵੇ ਨਾ।
ਹੂੰ ਜੀ ਜੀ
ਸੋ ਕੇਂਦਰ ਨੂੰ ਜਿੱਥੇ ਉਹ ਸ਼ਹਾਦਤ ਦੀ ਗੱਲ ਕਰਦੇ, ਚੇਤੇ ਕਰਨ ਦੀ ਗੱਲ ਕਰਦੇ ਆ, ਉੱਥੇ ਸ਼ਬਦ ਵੀ ਉਹੀ ਵਰਤਣੇ ਚਾਹੀਦੇ ਆ ਜਿਹੜੇ ਸਿੱਖ ਮਰਿਆਦਾ ਦੇ ਮੁਤਾਬਕ ਢੁਕਵੇਂ ਹੋਣ, ਤਾਂ ਹੀ ਸਹੀ ਮਾਇਨਿਆਂ 'ਚ ਸਤਿਕਾਰ ਹੁੰਦਾ।
ਹੂੰ
ਨਹੀਂ ਤਾਂ ਕਿਧਰੇ ਕਿਧਰੇ ਇਹ ਵੀ ਮੈਸੇਜ ਹੁੰਦਾ ਕਿ ਸ਼ਾਇਦ ਇਹਦਾ ਕੋਈ ਮਨੋਰਥ ਹੋਰ ਹੋ ਸਕਦਾ।
ਬਿਲਕੁਲ ਸਹੀ। ਜਿਵੇਂ ਸਿੱਧੂ ਸਾਹਿਬ ਨੇ ਆਖਿਆ ਕਿ ਕੇਂਦਰ ਨੂੰ ਇਹ ਫੈਸਲਾ ਜਿਹੜਾ ਉਹ ਵੀ ਵਾਪਸ ਲੈਣਾ ਚਾਹੀਦਾ। ਅਸੀਂ ਆਪਣੇ ਮਾਧਿਅਮ ਰਾਹੀਂ ਤਾਂ ਅਪੀਲ ਕਰ ਹੀ ਰਹੇ ਹਾਂ, ਸਿੱਖ ਸਿੱਖ ਸੰਗਤਾਂ ਨੂੰ ਵੀ, ਸੰਸਥਾਵਾਂ ਨੂੰ ਵੀ ਵਿਰੋਧ ਕਰਨਾ ਚਾਹੀਦਾ, ਵਿਰੋਧ ਕਰ ਵੀ ਰਹੀਆਂ ਨੇ, ਪਰ ਕੇਂਦਰ ਅੜੀਅਲ ਵਤੀਰਾ ਵਿਖਾ ਰਿਹਾ ਹੈ। ਜਿਵੇਂ ਅਸੀਂ ਵਿਰੋਧ ਕਰਕੇ ਇਹ ਮਾਤਮੀ ਬਿਗਲ ਦਾ ਫੈਸਲਾ ਵਾਪਸ ਦਵਾ ਦਿੱਤਾ, ਸਰਕਾਰ ਨੇ ਵਾਪਸ ਲੈ ਲਿਆ ਇਹ ਫੈਸਲਾ, ਉਵੇਂ ਹੀ ਸਾਨੂੰ ਵੀਰ ਬਾਲ ਦਿਵਸ ਦਾ ਵੀ ਵਿਰੋਧ ਕਰਨਾ ਪਵੇਗਾ ਤਾਂ ਜੋ ਕੇਂਦਰ ਇਸ ਫੈਸਲੇ ਨੂੰ ਵਾਪਸ ਲੈ ਸਕੇ। ਸਿੱਧੂ ਸਾਹਿਬ, ਇਹ ਬੜਾ ਸੰਵੇਦਨਸ਼ੀਲ ਮੁੱਦਾ ਹੈ, ਬਹੁਤ ਲੰਮੇ ਸਮੇਂ ਤੱਕ ਇਸ ਮੁੱਦੇ ਤੇ ਗੱਲ ਹੋ ਸਕਦੀ ਹੈ, ਪਰ ਸਮਾਂ ਆਪਣੇ ਕੋਲ ਸੀਮਤ ਹੈ।
ਹੂੰ
ਆਪਾਂ ਹੋਰ ਵੀ ਬਹੁਤ ਮੁੱਦੇ ਨੇ ਜਿਹੜੇ ਪ੍ਰੋਗਰਾਮ ਦੇ ਵਿੱਚ ਕਵਰ ਕਰਨੇ ਨੇ। ਕੁਸ਼ਤੀ ਫੈਡਰੇਸ਼ਨ ਆਫ ਇੰਡੀਆ ਨੂੰ ਜਲਦ ਹੀ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਹੁਣੇ-ਹੁਣੇ ਬਣੀ ਸੀ ਤੇ ਹੁਣੇ-ਹੁਣੇ ਮੁਅੱਤਲ ਕਰ ਦਿੱਤਾ।
ਹੂੰ ਹੂੰ
ਉਹ ਕਹਿੰਦੇ ਕਿ ਉਲੰਘਣਾਵਾਂ ਕਰਕੇ ਮੁਅੱਤਲ ਕੀਤਾ ਕਿ ਤੁਸੀਂ ਐਲਾਨ ਕਰ ਦਿੱਤੇ ਬਿਨਾਂ ਸੋਚੇ ਸਮਝੇ, ਕੋਈ ਅੰਡਰ ਅਠਾਰਾਂ, ਕੋਈ ਅੰਡਰ ਵੀਹ ਕੁਸ਼ਤੀ ਦਾ ਐਲਾਨ ਕਰ ਦਿੱਤਾ। ਉੱਥੇ ਹੀ ਜਿਹੜੇ ਸੰਜੇ ਸਿੰਘ ਨੇ ਨਵੇਂ ਪ੍ਰਧਾਨ ਬਣੇ ਨੇ, ਉਹ ਕਹਿੰਦੇ ਵੀ ਅਸੀਂ ਕੋਈ ਉਲੰਘਣਾ ਨਹੀਂ ਕੀਤੀ ਹੈਗੀ, ਅਸੀਂ ਚਿੱਠੀ ਪਾਵਾਂਗੇ ਕਿ ਸਾਡੀ ਜਿਹੜੀ ਮੁਅੱਤਲ ਹੈ ਉਹ ਜਲਦੀ ਰੱਦ ਕੀਤਾ ਜਾਵੇ। ਕੀ ਕਹੋਗੇ ਜੀ ਇਸ ਬਾਰੇ?
ਗੋਪਾਲ, ਅਹਿਮ ਮਾਮਲਾ ਹੈ। ਇਸ ਮੁੱਦੇ ਤੇ ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਇਹ ਗੱਲ ਸਾਂਝੀ ਕਰਨੀ ਚਾਹਾਂਗੇ। ਅਕਸਰ ਇਹ ਕਿਹਾ ਜਾਂਦਾ ਕਿ ਜਿਹੜੇ ਹੰਝੂ ਹੈਗੇ ਆ ਉਹ ਇੱਕ ਭਾਵੁਕਤਾ ਦਾ ਸੂਚਕ ਹੁੰਦੇ ਆ, ਪਰ ਇਹ ਕਿ ਜਿਹੜੇ ਹੰਝੂ ਵਹਿੰਦੇ ਆ ਜਦੋਂ, ਕਈ ਵਾਰ ਉਹੀ ਹੰਝੂ ਅੰਗਾਰਿਆਂ ਦਾ ਰੂਪ ਵੀ ਧਾਰਨ ਕਰ ਲੈਂਦੇ ਆ।
ਹੂੰ
ਬਿਲਕੁਲ ਮਹਿਲਾ ਪਹਿਲਵਾਨਾਂ ਦੀਆਂ ਅੱਖਾਂ 'ਚੋਂ ਜਦੋਂ ਹੰਝੂ ਵਗੇ ਤਾਂ ਕਿਧਰੇ ਲੱਗਦਾ ਕਿ ਉਹਨਾਂ ਨੇ ਅੰਗਾਰਿਆਂ ਦਾ ਰੂਪ ਵੀ ਧਾਰਨ ਕਰ ਲਿਆ। ਇਹੀ ਵਜ੍ਹਾ ਹੈਗੀ ਹੈ ਕਿ ਨਵੀਂ ਕੁਸ਼ਤੀ ਫੈਡਰੇਸ਼ਨ ਜਿਹੜੀ ਕਿ ਧੱਕੇ ਦੇ ਨਾਲ ਜਿਹਦੀ ਚੋਣ ਹੋਈ, ਔਰ ਚੋਣ ਹੋਣ ਤੋਂ ਬਾਅਦ ਵੀ ਉਹੀ ਬ੍ਰਿਜ ਭੂਸ਼ਣ, ਉਸ ਦਾ ਜਿਹੜਾ ਖਾਸ ਜਿਹੜਾ ਹੈਗਾ ਨਜ਼ਦੀਕੀ ਸਾਥੀ ਸੰਜੇ ਸਿੰਘ ਪ੍ਰਧਾਨ, ਔਰ ਕੇਵਲ ਇੰਨੀ ਗੱਲ ਨਹੀਂ, ਚੋਣ ਜਿੱਤਣ ਤੋਂ ਬਾਅਦ ਇਹ ਕਿਹਾ ਗਿਆ ਕਿ ਦੇਖੋ ਸਾਡਾ ਦਬਕਾ ਹੈ ਤੇ ਦਬਕਾ ਰਹੇਗਾ।
ਹੂੰ ਹੂੰ ਹੂੰ
ਪਰ ਮਹਿਲਾ ਪਹਿਲਵਾਨਾਂ ਦੇ ਜਿਹੜੇ ਹੰਝੂ ਸੀ ਉਹਨਾਂ ਨੇ ਦਿਖਾਤਾ ਕਿ ਉਹਨਾਂ ਹੰਝੂਆਂ 'ਚ ਇੰਨੀ ਤਾਕਤ ਹੈ ਕਿ ਫੈਡਰੇਸ਼ਨ ਨੂੰ ਤਾਂ ਪਿਘਲਣਾ ਹੀ ਪਿਆ, ਕੇਂਦਰ ਸਰਕਾਰ ਨੂੰ ਵੀ ਮਜਬੂਰ ਹੋਣਾ ਪਿਆ ਯੂ ਟਰਨ ਲੈਣ ਦੇ ਲਈ। ਇਸ ਮਾਮਲੇ ਦੇ ਉੱਤੇ ਕੇਂਦਰ ਸਰਕਾਰ ਕੋਈ ਅਚਾਨਕ ਨਹੀਂ ਇਸ ਤਰ੍ਹਾਂ ਹੋ ਗਿਆ।
ਜੀ ਬਿਲਕੁਲ। ਹੂੰ
ਆਲਮੋਸਟ ਤਕਰੀਬਨ ਗੋਪਾਲ ਪੂਰੇ ਇੱਕ ਸਾਲ ਤੋਂ ਇਹ ਮਾਮਲਾ ਚੱਲਦਾ ਆ ਰਿਹਾ।
ਹੂੰ
ਜਿਹੜੇ ਪਹਿਲਵਾਨਾਂ ਦੀ ਗੱਲ ਕਰਦੇ ਹਾਂ ਆਪਾਂ, ਦੇਖੋ ਇਹਨਾਂ 'ਚ ਮਹਿਲਾ ਪਹਿਲਵਾਨ, ਇਹਨਾਂ 'ਚ ਜਿਹੜੇ ਮਰਦ ਪਹਿਲਵਾਨ, ਹੋਰ ਜਿਹੜੇ ਹੈਗੇ ਵਿੰਗਾਂ ਦੇ ਜਿਹੜੇ ਖਿਡਾਰੀ ਜਿਹੜੇ ਹੈਗੇ ਵੱਖ ਵੱਖ ਖੇਤਰਾਂ ਦੇ ਖਿਡਾਰੀ, ਇੱਕ ਭਰਵੀਂ ਹਮਾਇਤ।
ਹੂੰ
ਮੰਗ ਕੀ ਸੀ? ਇੰਨੀ ਗੱਲ ਸੀ ਕਿ ਬ੍ਰਿਜ ਭੂਸ਼ਣ ਜਿਹੜਾ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਰਿਹਾ, ਉਸ ਦੇ ਉੱਤੇ ਕਈ ਗੰਭੀਰ ਕਿਸਮ ਦੇ ਐਲੀਗੇਸ਼ਨ ਮਹਿਲਾਵਾਂ ਦੇ ਜਿਹੜੇ ਹੈਗੇ ਜਿਨਸੀ ਸ਼ੋਸ਼ਣ ਦੇ, ਉਹਨਾਂ ਨਾਲ ਬਦਸਲੂਕੀ ਦੇ।
ਹੂੰ ਜੀ ਹੂੰ ਹੂੰ
ਮੈਂ ਕਹਿੰਦਾ ਕਿ ਸਾਡੇ ਦੇਸ਼ ਦੀਆਂ ਧੀਆਂ ਭੈਣਾਂ ਜਿਨ੍ਹਾਂ ਨੇ ਸੋਨ ਤਗਮੇ ਜਿੱਤੇ ਹੋਣ, ਤੇ ਉਹਨਾਂ ਦੇ ਹੰਝੂ ਕੀ ਕਹਿ ਰਹੇ ਸੀ?
ਹੂੰ ਬਿਲਕੁਲ
ਇਹੀ ਕਹਿ ਰਹੇ ਸੀ ਸਾਡੇ ਜ਼ਿਆਦਤੀਆਂ ਜਿਹੜੀਆਂ ਹੈਗੀਆਂ, ਇਹਨਾਂ ਜ਼ਿਆਦਤੀਆਂ ਦੀ ਸਾਰ ਤਾਂ ਲਈ ਜਾਵੇ।
ਹੂੰ
ਉਹ ਹੁਣ ਸਾਰ ਇੱਕ ਵਾਰ ਜ਼ਰੂਰ ਇਸ ਫੈਸਲੇ ਨੇ ਦੱਸ ਦਿੱਤਾ ਕਿ ਲੈਣ ਲਈ ਮਜਬੂਰ ਹੋਣਾ ਪਿਆ ਕੇਂਦਰ ਸਰਕਾਰ ਨੂੰ।
ਜੀ, ਕਿਤੇ ਨਾ ਕਿਤੇ ਹੰਝੂ ਨੇ ਜਿਹੜੇ ਉਹ ਭਾਰੀ ਪੈ ਗਏ ਨੇ ਮਹਿਲਾਵਾਂ ਦੇ। ਉੱਥੇ ਹੀ ਜੇ ਬ੍ਰਿਜ ਭੂਸ਼ਣ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਤਾਂ ਕਹਿੰਦੇ ਨੇ ਕਿ ਮੈਂ ਬਾਰਾਂ ਸਾਲ ਸੇਵਾ ਕਰ ਲਈ ਹੈ ਕੁਸ਼ਤੀ ਦੀ ਤੇ ਹੁਣ ਮੈਂ ਸੰਨਿਆਸ ਲੈ ਰਿਹਾ ਤੇ ਮੈਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੀ ਤਿਆਰੀ ਵੀ ਕਰਨੀ ਹੈ। ਹਾਲਾਂਕਿ ਉਹਨਾਂ ਤੇ ਗੰਭੀਰ ਇਲਜ਼ਾਮ ਨੇ, ਐਲੀਗੇਸ਼ਨਸ ਨੇ ਜਿਵੇਂ ਤੁਸੀਂ ਦੱਸਿਆ, ਪਰ ਉਹ ਤਾਂ ਫਿਰ ਵੀ ਕਹਿੰਦੇ ਮੈਂ ਤਾਂ ਚੋਣਾਂ ਦੀ ਤਿਆਰੀ ਕਰਨੀ ਹੈ, ਕਹਿੰਦੇ ਇਹ ਤਾਂ ਹੁਣ ਮੁੱਦਾ ਹੀ ਨਹੀਂ ਮੇਰਾ ਰਿਹਾ।
ਗੋਪਾਲ, ਮੈਂ ਅੱਗੇ ਵੀ ਕਈ ਵਾਰੀ ਕਹਿਣਾ ਹੁੰਦਾ ਹੈ, ਬਦਕਿਸਮਤੀ ਹੈ ਕਿ ਸਾਡੇ ਦੇਸ਼ ਦੇ ਵਿੱਚ ਰਾਜਨੀਤੀ ਕਈ ਵਾਰ ਇਸ ਕਦਰ ਬੇਸ਼ਰਮੀ ਦੀ ਹੱਦ ਤੱਕ ਚਲੀ ਜਾਂਦੀ ਹੈ ਕਿ ਜਿਹੜਾ ਇੱਕ ਪਾਰਲੀਮੈਂਟ ਮੈਂਬਰ ਹੋਵੇ, ਪਾਰਲੀਮੈਂਟ ਮੈਂਬਰ ਦੇ ਉੱਪਰ ਐਲੀਗੇਸ਼ਨ, ਦੇਖੋ ਇੱਕ ਪਿੰਡ ਦੇ ਸਧਾਰਨ ਵਿਅਕਤੀ ਤੇ ਪੰਚ ਸਰਪੰਚ ਤੇ ਵੀ ਦੋਸ਼ ਲੱਗ ਜਾਣਾ ਤਾਂ ਪਿੰਡ ਦੇ ਲੋਕ ਉਹਨੂੰ ਘਰੋਂ ਨਹੀਂ ਨਿਕਲਣ ਦਿੰਦੇ, ਘਰੋਂ ਨਿਕਲਣਾ ਔਖਾ ਕਰ ਦਿੰਦੇ ਆ ਕਿ ਸਾਡੀ ਧੀ ਭੈਣ ਨਾਲ ਇਹਨੇ ਜ਼ਿਆਦਤੀ ਕੀਤੀ ਹੈ।
ਹੂੰ ਹੂੰ ਜੀ ਜੀ ਬਿਲਕੁਲ ਜੀ ਹੂੰ
ਕੌਮੀ ਪੱਧਰ ਉੱਤੇ ਦਿੱਲੀ 'ਚ ਬੈਠ ਕੇ ਦੇਸ਼ ਦੀ ਰਾਜਧਾਨੀ 'ਚ, ਉਹ ਵੀ ਕੋਈ ਸਧਾਰਨ ਕੁੜੀਆਂ ਨਹੀਂ ਜਿਨ੍ਹਾਂ ਨੇ ਦੇਸ਼ ਦਾ ਨਾਂ ਚਮਕਾਇਆ, ਉਹਨਾਂ ਕੁੜੀਆਂ ਨੇ ਇਹ ਗੱਲ ਕਹੀ ਕਿ ਸਾਡੇ ਨਾਲ ਜ਼ਿਆਦਤੀਆਂ ਹੋਈਆਂ, ਜਿਨਸੀ ਸ਼ੋਸ਼ਣ ਦੀ ਗੱਲ ਕੀਤੀ ਹੈ, ਬਦਸਲੂਕੀਆਂ ਦੀ ਗੱਲ ਕੀਤੀ ਹੈ।
ਹੂੰ ਹੂੰ ਹੂੰ
ਇਹਦੇ ਬਾਵਜੂਦ ਵੀ ਸਾਲ ਭਰ ਨਿਕਲ ਗਿਆ। ਸਾਲ ਬਾਅਦ ਜਿਹੜੀ ਚੋਣ ਵੀ ਹੋਈ, ਦੇਖੋ, ਸਵਾਲ ਇਹ ਖੜਾ ਹੁੰਦਾ ਹੈ ਕਿ ਹੁਣ ਤੁਸੀਂ ਕਹਿੰਦੇ ਹੋ ਕਿ ਮਹਿਲਾ ਜਿਹੜੀ ਫੈਡਰੇਸ਼ਨ ਜਿਹੜੀ ਜਿਨ੍ਹਾਂ ਨੇ ਵਿਰੋਧ ਕੀਤਾ ਇਸ ਗੱਲ ਦਾ, ਮਹਿਲਾ ਪਹਿਲਵਾਨਾਂ ਨੇ, ਇਸ ਕਰਕੇ ਹੁਣ ਜਿਹੜੀ ਕੁਸ਼ਤੀ ਫੈਡਰੇਸ਼ਨ ਹੈ ਉਹ ਮੁਅੱਤਲ ਕੀਤੀ ਜਾਂਦੀ ਹੈ।
ਹੂੰ ਜੀ, ਹੂੰ
ਵੀ ਇਹ ਅਚਾਨਕ ਕੋਈ ਚੋਣ ਹੋਈ ਹੈ?
ਹੂੰ
ਇੱਕ ਪਹਿਲਾਂ ਸਾਰਾ ਪ੍ਰੋਸੈਸ ਅਡਾਪਟ ਹੋਇਆ, ਨੋਮੀਨੇਸ਼ਨਾਂ ਹੋਈਆਂ, ਸੰਜੇ ਸਿੰਘ ਦਾ ਨਾਮ ਵੀ ਆਇਆ, ਬ੍ਰਿਜ ਭੂਸ਼ਣ ਦੇ ਜਿਹੜੀ ਹਮਾਇਤ ਦਾ ਪਤਾ ਵੀ ਹੈ ਸਾਰਿਆਂ ਨੂੰ।
ਜੀ, ਹੂੰ
ਉਂਝ ਤਾਂ ਇਹ ਦੇਸ਼ ਦੇ ਜਿਹੜੇ ਪਾਰਲੀਮੈਂਟ ਦੀ ਗੱਲ ਕਰਦੇ ਹਾਂ ਆਪਾਂ, ਹੋਰ ਬਹੁਤ ਸਾਰੇ ਮੁੱਦਿਆਂ ਦਾ ਜਦੋਂ ਜ਼ਿਕਰ ਕਰਦੇ ਹਾਂ, ਜਦੋਂ ਵਾਦ ਵਿਵਾਦ ਛਿੜਦੇ ਆ, ਤਾਂ ਕਹਿੰਦੇ ਇਹ ਦੇਸ਼ ਦੇ ਵਿੱਚ ਜਿਹੜੀ ਕੀੜੀ ਤੁਰੀ ਫਿਰਦੀ ਕਿੱਥੇ ਹੈ, ਉਹ ਵੀ ਜਿਹੜੀਆਂ ਸਾਡੀਆਂ ਦੇਸ਼ ਦੀਆਂ ਜਿਹੜੀਆਂ ਏਜੰਸੀਆਂ ਪਤਾ ਲਾ ਲੈਂਦੀਆਂ, ਈਡੀ ਹੋਵੇ, ਸੀਬੀਆਈ ਹੋਵੇ, ਇੰਟੈਲੀਜੈਂਸ ਏਜੰਸੀਆਂ ਹੋਣ।
ਜੀ, ਜੀ, ਹੂੰ
ਤੇ ਸਾਡੀਆਂ ਏਜੰਸੀਆਂ ਨੂੰ ਇਹ ਨਹੀਂ ਪਤਾ ਲੱਗਾ ਕਿ ਬ੍ਰਿਜ ਭੂਸ਼ਣ ਹੀ ਸਾਰਾ ਕੁਝ ਕਰ ਕਰਵਾ ਰਿਹਾ।
ਹੂੰ ਸਹੀ ਗੱਲ ਹੈ ਜੀ।
ਹੁਣ ਜਦੋਂ ਦੋ ਜਿਹੜੇ ਕੌਮੀ ਪੱਧਰ ਦੇ ਪਹਿਲਵਾਨ ਸੀਗੇ, ਆਪਣਾ ਪੂਨੀਆ ਔਰ ਵਰਿੰਦਰ ਸਿੰਘ, ਉਹਨਾਂ ਨੇ ਜਦੋਂ ਆਪਣੇ ਪਦਮ ਸ਼੍ਰੀ ਅਵਾਰਡ ਵਾਪਸ ਕੀਤੇ, ਦੂਜੇ ਪਾਸੇ ਜਿਹੜੀ ਮਹਿਲਾ ਸਾਕਸ਼ੀ ਜਿਹੜੀ ਹੈਗੀ ਹੈ, ਉਸ ਨੇ ਇਹ ਗੱਲ ਕੀਤੀ ਕਿ ਵੀ ਮੈਂ ਤਾਂ ਸੰਨਿਆਸ ਲੈਣੀ ਹੈ, ਜਿਸ ਕਦਰ ਜਿਹੜੀ ਕਿ ਚੋਣ ਹੋਈ ਹੈ, ਅਸੀਂ ਮੁੜ ਕੇ ਕਹਿੰਦੀ ਹੁਣ ਜਿਹੜਾ ਅਖਾੜੇ 'ਚ ਆਪਣਾ ਪੈਰ ਨਹੀਂ ਰੱਖਾਂਗੀਆਂ।
ਹੂੰ ਹੂੰ
ਕੌਮੀ ਪੱਧਰ ਤੇ ਇੱਕ ਮਾਹੌਲ ਬਣਿਆ ਕਿ ਕੇਂਦਰ ਸਰਕਾਰ ਕਿਹੋ ਜਿਹੀ ਸਰਕਾਰ ਹੈ ਕਿ ਜਿਹੜੀ ਜਿਸ ਕਦਰ ਜੋ ਵਰਤਾਰਾ ਹੋਇਆ ਉਹਦੇ ਤੋਂ ਕੋਈ ਨੋਟਿਸ ਹੀ ਨਹੀਂ ਲਿਆ ਗਿਆ।
ਹੂੰ ਬਿਲਕੁਲ ਬਿਲਕੁਲ।
ਕੁੜੀਆਂ ਆਪਣੇ ਘਰਾਂ 'ਚ ਬੈਠ ਗਈਆਂ ਜਿਨ੍ਹਾਂ ਨੇ ਸੋਨ ਤਗਮੇ ਜਿੱਤੇ ਹੋਣ, ਪਦਮ ਸ਼੍ਰੀ ਸੜਕਾਂ 'ਤੇ ਰੋਲ ਰਹੇ ਆ।
ਹੂੰ ਹੂੰ
ਜਿਸ ਕਦਰ ਪੂਨੀਆ ਉੱਥੇ ਜਾ ਕੇ ਪ੍ਰਧਾਨ ਮੰਤਰੀ ਨੂੰ ਵਾਪਸ ਕਰਨ ਗਿਆ ਜਦੋਂ ਮੈਡਲ ਆਪਣਾ,
ਹੂੰ
ਸੜਕ ਦੇ ਉੱਤੇ ਜਾ ਕੇ ਉਹਨੇ ਆਪਣਾ ਮੈਡਲ ਰੱਖਿਆ ਤੇ ਵਾਪਸ ਕਰਕੇ ਆ ਗਿਆ। ਇਹ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਹੈ?
ਬਿਲਕੁਲ।
ਫਿਰ ਕਿਤੇ ਜਾ ਕੇ ਲੱਗਦਾ ਫੈਸਲਾ ਬਦਲਣਾ ਪਿਆ।
ਮਹਿਲਾਵਾਂ ਪਹਿਲਵਾਨ ਨੇ ਜਿਹੜੀਆਂ, ਚਾਹੇ ਉਹ ਪੁਨੀਆ ਜੀ ਨੇ ਜਿਹੜੇ ਆਪਣਾ ਅਵਾਰਡ ਵਾਪਸ ਕਰ ਰਹੇ ਨੇ, ਉਹਨਾਂ ਨੇ ਕਿਹਾ ਕਿ ਮੈਂ ਸੰਨਿਆਸ ਲੈ ਰਹੀ ਹਾਂ, ਮੇਰੇ ਹੱਥ ਖੜੇ ਨੇ। ਸਾਡੇ ਲੋਕਾਂ ਨੂੰ ਲੱਗਦਾ ਹੈ, ਕਈਆਂ ਨੂੰ ਲੱਗਦਾ ਹੈ ਕਿ ਇੱਥੇ ਗੱਲ ਖਤਮ ਹੋ ਗਈ ਵੀ ਸੰਨਿਆਸ ਲੈ ਲਿਆ, ਪੱਲਾ ਝਾੜ ਲਿਆ, ਪਰ ਅਸਲ 'ਚ ਉਹਨਾਂ ਦਾ ਨਿਆਂਪਾਲਿਕਾ ਤੋਂ ਵਿਸ਼ਵਾਸ ਉੱਠ ਗਿਆ ਜੀ।
ਜੀ।
ਉਹਨਾਂ ਦੇ ਹੱਥ ਖੜੇ ਹੋ ਗਏ ਵੀ ਸਾਡਾ ਤਾਂ ਹੁਣ ਜਿਹੜਾ ਹੈ ਇਨਸਾਫ ਉਹ ਸਾਨੂੰ ਨਹੀਂ ਮਿਲ ਸਕਦਾ, ਨਿਆਂਪਾਲਿਕਾ ਦੇਸ਼ ਦੀ ਸਰਵੋਤਮ ਸੰਵਿਧਾਨ ਮੰਨਿਆ ਜਾਂਦਾ, ਕੋਈ ਕੰਮ ਦਾ ਨਹੀਂ।
ਹੁਣ ਵੀ ਗੋਪਾਲ, ਹੁਣ ਵੀ ਦੇਖੋ ਕੀ ਹੋਇਆ। ਜੇ ਤੁਸੀਂ ਸਮਝਦੇ ਹੋ ਕਿ ਚੋਣ ਗਲਤ ਹੋਈ ਹੈ ਕੁਸ਼ਤੀ ਫੈਡਰੇਸ਼ਨ ਦੀ, ਤੇ ਉਹਨੂੰ ਮੁਅੱਤਲ ਕਰਨ ਦਾ ਕੀ ਮਤਲਬ ਹੈ?
ਹੂੰ
ਫਿਰ ਇਹ ਚੋਣ ਜਿਹੜੀ ਰੱਦ ਕੀਤੀ ਜਾਂਦੀ।
ਬਿਲਕੁਲ। ਹੂੰ
ਇਹ ਦੇਸ਼ ਦੀ ਸਰਕਾਰ ਕੋਲੇ ਬਹੁਤ ਅਧਿਕਾਰ ਹੈ, ਬੜਾ ਕੁਝ ਕਰ ਸਕਦੇ ਆ, ਕਰਦੀਆਂ, ਤੇ ਇਹਨੂੰ ਮੁਅੱਤਲ ਕਿਉਂ ਕੀਤਾ ਗਿਆ?
ਹੂੰ ਜੀ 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 ਹੂੰ
ਕਿ ਨਹੀਂ ਫਿਰ ਇਹ ਰੱਖ ਲਿਆ ਗਿਆ ਜਿਹੜਾ ਮਾਮਲਾ ਕਿ ਇਹਨੂੰ ਲਟਕਾਇਆ ਜਾਏਗਾ, ਦੇਖਿਆ ਜਾਏਗਾ ਕਿੰਨਾ ਕੁ ਦਬਾਅ ਬਣਦਾ ਨਹੀਂ ਬਣਦਾ।
ਜੀ ਜੀ
ਦੂਜੇ ਪਾਸੇ ਇੰਨੀ ਗੱਲ ਨਹੀਂ, ਜਿਹੜਾ ਸੰਜੇ ਸਿੰਘ ਜਿਹੜਾ ਨਵਾਂ ਪ੍ਰਧਾਨ ਬਣਿਆ, ਉਹ ਕਹਿੰਦਾ ਅਸੀਂ ਸਰਕਾਰ ਨੂੰ ਮਿਲਾਂਗੇ, ਸਰਕਾਰ ਨੂੰ ਮਿਲ ਕੇ ਦੱਸਾਂਗੇ ਕਿ ਅਸੀਂ ਕਿਵੇਂ ਸਹੀ ਹਾਂ।
ਹੂੰ ਹੂੰ ਉਹ ਕਹਿੰਦੇ ਮੁਅੱਤਲ ਤਾਂ ਰੱਦ ਕਰਵਾਵਾਂਗੇ ਅਸੀਂ, ਦੁਬਾਰਾ ਸਾਡੀ ਜਾਰੀ ਹੋਵੇਗੀ।
ਹਾਂ, ਉਹ ਕਹਿੰਦੇ ਰੱਦ ਕਰਵਾਵਾਂਗੇ, ਜੇ ਲੋੜ ਪਈ ਤਾਂ ਕਾਨੂੰਨੀ ਪ੍ਰਕਿਰਿਆ ਅਡਾਪਟ ਕਰਾਂਗੇ।
ਹੂੰ
ਇੱਥੋਂ ਅੰਦਾਜ਼ਾ ਲਗਾ ਲਓ ਕਿ ਜਿਹੜੀਆਂ ਦੇਸ਼ ਦੇ ਅੰਦਰ ਫੋਰਸਸ ਹੈਗੀਆਂ ਕਿਸ ਕਦਰ ਆਪਰੇਟ ਕਰਦੀਆਂ।
ਹੂੰ ਹੂੰ
ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕੇਂਦਰ ਸਰਕਾਰ ਦੀ ਖੇਡ ਮੰਤਰਾਲੇ ਦੀ ਹਿੰਮਤ ਨਹੀਂ ਪਈ ਕਿ ਕੁਸ਼ਤੀ ਫੈਡਰੇਸ਼ਨ ਨੂੰ ਰੱਦ ਕਰ ਦਿਓ।
ਹੂੰ ਜੀ
ਜੇ ਤੁਸੀਂ ਮੁਅੱਤਲ ਕਰਦੇ ਹੋ ਤਾਂ ਮੁਅੱਤਲ ਕਾਹਦੇ ਲਈ ਕਰਦੇ ਹੋ, ਰੱਦ ਕਰੋ।
ਜੀ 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 ਜੀ
ਮੁਅੱਤਲ ਕੀਤਾ ਗਿਆ, ਜਿਹਦੇ 'ਚ ਫੇਰ ਕਿਤੇ ਜਾਨ ਸਹਿਕ ਦੀ ਨਜ਼ਰ ਆਉਂਦੀ ਹੈ ਕਿ ਸ਼ਾਇਦ ਫੇਰ ਵਾਪਸ ਆ ਸਕਦੀ ਹੈ।
ਹੂੰ ਸਿੱਧੂ ਸਾਹਿਬ, ਜਾਂਦੇ ਜਾਂਦੇ ਕਿਸਾਨਾਂ ਦੀ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ। ਦਿੱਲੀ ਚਲੋ ਦਾ ਜਿਹੜੀ ਹੈ ਸੱਦਾ ਉਹ ਦੁਬਾਰਾ ਦਿੱਤਾ ਗਿਆ। ਕਿਸਾਨਾਂ ਨੇ ਕਿਹਾ ਕਿ ਛੱਬੀ ਫਰਵਰੀ ਨੂੰ ਅਸੀਂ ਦਿੱਲੀ ਚਲੋ ਦਾ ਸੱਦਾ ਦਿੱਤਾ ਹੈ। ਕੀ ਲੱਗਦਾ ਹੈ ਇਸ ਵਾਰ ਕੀ ਦੇਖਣ ਨੂੰ ਮਿਲੇਗਾ?
ਦੇਖੋ ਗੋਪਾਲ, ਗੱਲ ਤਾਂ ਉਹੀ ਹੈ ਜਿਹੜੀ ਗੱਲ ਦੀ ਆਪਾਂ ਪਹਿਲਾਂ ਨਿਚੋੜ ਕੱਢ ਕੇ ਹਟੇ ਹਾਂ, ਕਰਕੇ ਹਟੇ ਹਾਂ ਗੱਲ।
ਹੂੰ
ਮਹਿਲਾ ਪਹਿਲਵਾਨਾਂ ਦੀ ਗੱਲ ਕੀਤੀ ਹੈ, ਜ਼ਿਆਦਤੀ ਉੱਥੇ ਸੀ, ਜ਼ਿਆਦਤੀ ਕਿਸਾਨਾਂ ਨਾਲ ਹੋਈ ਹੈ।
ਹੂੰ ਜ਼ਿਆਦਤੀ ਦੀ ਗੱਲ ਹੋ ਰਹੀ ਹੈ ਚਾਰੇ ਪਾਸੇ, ਦੇਖੋ ਜੀ ਇਹ ਵੀ ਤਰਾਸਦੀ ਹੈ।
ਇਹ ਵੀ ਤਰਾਸਦੀ ਹੈ। ਕਿਸਾਨਾਂ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ, ਕੇਂਦਰ ਸਰਕਾਰ ਨੇ ਕਿਹਾ ਸੀ ਕਿ ਅਸੀਂ ਐਮ ਐਸ ਪੀ ਲਾਗੂ ਕਰਾਂਗੇ, ਘੱਟੋ ਘੱਟ ਸਹਾਇਕ ਕੀਮਤ ਜਿਹੜੀ ਹੈਗੀ ਹੈ ਪੱਚੀ ਤੀਹ ਫਸਲਾਂ ਦੇ ਉੱਤੇ ਦਿਆਂਗੇ, ਉਹਦੀ ਗੱਲ ਨਹੀਂ ਹੋਈ।
ਹੂੰ
ਕਰਜ਼ਾ ਮੁਕਤੀ ਦੀ ਗੱਲ ਹੋਈ ਸੀ, ਉਹਦੇ ਬਾਰੇ ਕੋਈ ਫੈਸਲਾ ਨਹੀਂ ਲਿਆ ਗਿਆ।
ਜੀ।
ਇਹ ਕਿਹਾ ਗਿਆ ਕਿ ਵੀ ਜਿਹੜੇ ਕੇਸ ਦਰਜ ਹੋਏ ਹੈ ਅੰਦੋਲਨ ਦੇ ਦੌਰਾਨ, ਅੰਦੋਲਨ ਦੇ ਚੱਲਦਿਆਂ ਕਿਸਾਨਾਂ ਦੇ ਉੱਪਰ, ਉਹ ਕੇਸ ਵਾਪਸ ਲਏ ਜਾਣਗੇ।
ਹੂੰ
ਉਹ ਕੇਸ ਤਾਂ ਵਾਪਸ ਕੀ ਲਏ ਜਾਣੇ ਆ, ਜਿਹੜੇ ਕਿਸਾਨਾਂ ਤੇ ਜੀਪਾਂ ਲੰਘਾ ਕੇ ਉਹਨਾਂ ਦਰੜ ਦਿੱਤਾ ਗਿਆ, ਕੁਚਲ ਦਿੱਤਾ ਗਿਆ, ਉਸ ਨਾਲ ਸੰਬੰਧਿਤ ਜਿਹੜਾ ਮੰਤਰੀ ਹੈ ਕੈਬਨਿਟ 'ਚ ਕੇਂਦਰ 'ਚ, ਉਹ ਉਸੇ ਤਰੀਕੇ ਨਾਲ ਬੈਠਾ।
ਹੂੰ ਹੂੰ ਜੀ।
ਅੱਗੇ ਉਸ ਕੇਸ ਦੇ ਤੇ ਸੁਣਵਾਈ ਕੋਈ ਨਹੀਂ, ਪਤਾ ਨਹੀਂ ਕੱਲ੍ਹ ਨੂੰ ਕੀ ਉਹਦਾ ਫੈਸਲਾ ਹੋਏਗਾ ਕੀ ਨਹੀਂ ਹੋਏਗਾ, ਬਾਅਦ ਦੀ ਗੱਲ ਹੈ।
ਜਿਹੜੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਦੇ ਪਰਿਵਾਰਾਂ ਨੂੰ ਕੋਈ ਮੁਆਵਜ਼ਾ ਤੱਕ ਵੀ ਨਹੀਂ ਮਿਲਿਆ ਜੀ ਅਜੇ ਤੱਕ।
ਬਿਲਕੁਲ ਸਹੀ ਹੈ, ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਉਹਨਾਂ ਦੀ ਸਾਰ ਲਵਾਂਗੇ, ਉਹਨਾਂ ਪਰਿਵਾਰ ਪੀੜਤ ਪਰਿਵਾਰ ਨੂੰ ਮੁਆਵਜ਼ਾ ਵੀ ਦੇਵਾਂਗੇ।
ਹੂੰ ਜੀ।
ਨਿਆਂ ਤੇ ਇਨਸਾਫ, ਨਿਆਂ ਤੇ ਇਨਸਾਫ ਤਾਂ ਮੈਂ ਕਹਿੰਦਾ ਕਿ ਦੂਰ ਦਾ ਮਾਮਲਾ ਹੈ ਗੋਪਾਲ, ਕਿ ਜਿਨ੍ਹਾਂ ਕਿਸਾਨਾਂ ਤੇ ਕੇਸ ਬਣੇ ਸੀ ਉਹ ਕੇਸ ਨਹੀਂ ਵਾਪਸ ਲਏ ਅਜੇ ਤੱਕ।
ਹੂੰ ਹੂੰ ਸਹੀ ਗੱਲ ਹੈ।
ਜਿਨ੍ਹਾਂ ਦੇ ਕਿਸਾਨ ਉੱਥੇ ਅੰਦੋਲਨ 'ਚ, ਜਿਨ੍ਹਾਂ ਦੇ ਕਿਸੇ ਦਾ ਬੇਟਾ, ਕਿਸੇ ਦਾ ਬਾਪ ਅੰਦੋਲਨ ਦੌਰਾਨ ਸ਼ਹਾਦਤਾਂ ਪਾ ਕੇ ਮਾਰੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ ਦੀ ਗੱਲ, ਉਹਨਾਂ ਦੇ ਪਰਿਵਾਰਾਂ ਲਈ ਕੋਈ ਰਾਹਤ ਦੀ ਗੱਲ।
ਹੂੰ ਹੂੰ
ਹਾਲਾਂਕਿ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਪਿਛਲੇ ਦਿਨਾਂ 'ਚ ਮੀਟਿੰਗ ਕਰਕੇ ਇਹ ਜ਼ਰੂਰ ਗੱਲ ਕਹੀ ਹੈ ਕਿ ਜਿਹੜੇ ਕਿਸਾਨ ਇੱਦਾਂ ਅੰਦੋਲਨ ਦੌਰਾਨ ਸ਼ਹਾਦਤ ਪਾ ਗਏ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜੀ ਸੂਬਾ ਸਰਕਾਰ, ਜਿਹੜੀ ਪੰਜਾਬ ਸਰਕਾਰ ਹੈ, ਉਹ ਰਾਹਤ ਦੇਗੀ, ਕੋਈ ਫੈਸਲੇ ਲਏਗੀ।
ਜੀ
ਚਲੋ ਆਉਣ ਵਾਲੇ ਦਿਨ ਦੱਸਣਗੇ ਕੀ ਫੈਸਲਾ ਲਿਆ ਜਾਂਦਾ, ਪਰ ਕੇਂਦਰ ਸਰਕਾਰ ਅਜੇ ਆਪਣੇ ਉਸੇ ਅੜੀਲੇ ਵਤੀਰੇ ਤੇ ਖੜੀ ਹੈ।
ਹੂੰ ਜੀ।
ਇਸ ਕਰਕੇ ਕਿਸਾਨਾਂ ਨੇ ਜਿਹੜਾ ਇਹ ਫੈਸਲਾ ਲਿਆ ਕਿ ਅਸੀਂ ਜਿਹੜਾ ਹੈਗਾ ਇਸ ਮਾਮਲੇ ਦੇ ਉੱਤੇ ਛੱਬੀ ਫਰਵਰੀ ਨੂੰ ਜਾ ਕੇ ਫੇਰ ਆਪਣੀ ਜਿਹੜੀ ਆਵਾਜ਼ ਬੁਲੰਦ ਕਰਾਂਗੇ।
ਹੂੰ ਹੂੰ
ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਕੇਂਦਰ ਤੇ ਕਿਸਾਨ ਜਥੇਬੰਦੀਆਂ ਫੇਰ ਇੱਕ ਵਾਰ ਆਹਮਣੋ ਸਾਹਮਣੇ ਹੁੰਦੀਆਂ ਨਜ਼ਰ ਆ ਰਹੀਆਂ।
ਹੂੰ ਜੀ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਤੁਹਾਡੇ ਵਿਚਾਰਾਂ ਲਈ। ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਕਿ ਇਹ ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿਸਾਨ ਮੋਰਚਾ, ਚਾਹੇ ਪਹਿਲਵਾਨਾਂ ਦਾ ਮੁੱਦਾ, ਇਹ ਕੀ ਰੂਪ ਲੈਂਦਾ ਹੈ।
ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੋਣਾਂ ਆਉਣ ਵਾਲੀਆਂ ਨੇ। ਅਸੀਂ ਸਭ ਜਾਣਦੇ ਹਾਂ, ਜਿਹੜੀ ਲੋਕ ਤਾਕਤ ਹੈ ਉਸ ਤੋਂ ਵੱਡੀ ਤਾਕਤ ਕੋਈ ਨਹੀਂ ਹੁੰਦੀ। ਸਰਕਾਰ ਵੀ ਲੋਕਾਂ ਨੇ ਹੀ ਬਣਾਈ ਹੁੰਦੀ ਹੈ, ਸਰਕਾਰ ਲੋਕ ਨਹੀਂ ਬਣਾਉਂਦੇ, ਲੋਕ ਸਰਕਾਰ ਬਣਾਉਂਦੇ ਨੇ। ਇਸ ਕਰਕੇ ਅਸੀਂ ਆਪਣੇ ਮਾਧਿਅਮ ਰਾਹੀਂ ਇਹੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਸਰਕਾਰ ਦੀ ਤਾਕਤ ਵੀ ਤੁਹਾਡੇ ਹੱਥ ਹੀ ਹੈ ਕਿ ਸਰਕਾਰ ਨੂੰ ਕਿੰਨੀ ਕੁ ਤਾਕਤ ਤੁਸੀਂ ਦੇਣੀ ਹੈ, ਕਿੰਨੀ ਕੁ ਤਾਕਤ ਨਹੀਂ ਦੇਣੀ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡੇ ਤੋਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ, ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।